ਤਾਂ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਦੀ। ਪੰਦਰਾਂ ਵੀਹ ਦਿਨਾਂ ਤੱਕ ਪੰਜਾਬ ਸਰਕਾਰ ਇੱਕ ਨਵਾਂ ਸਿਸਟਮ ਹੈ ਜਿਹੜਾ ਲਿਆਉਣ ਜਾ ਰਹੀ ਹੈ। ਇਹ ਸਿਸਟਮ ਹੈ ਜਿਹੜਾ ਰਜਿਸਟਰੀਆਂ ਨੂੰ ਲੈ ਕੇ ਲਿਆ- ਲਿਆਂਦਾ ਜਾ ਰਿਹਾ ਹੈ। ਹੁਣ ਤੱਕ ਕੀ ਹੁੰਦਾ ਹੈ, ਰਜਿਸਟਰੀਆਂ ਜਿਹੜੀਆਂ ਉਹ ਤਹਿਸੀਲਾਂ ਦੇ ਵਿੱਚ ਹੁੰਦੀਆਂ ਨੇ, ਜਿਹਦੇ ਵਿੱਚ ਲੋਕਾਂ ਦਾ ਸਮਾਂ ਵੀ ਬਹੁਤ ਲੱਗਦਾ ਹੈ, ਖੱਜਲ ਖੁਆਰੀ ਵੀ ਬਹੁਤ ਹੁੰਦੀ ਹੈ। ਤਾਂ ਹੁਣ ਇਹ ਰਜਿਸਟਰੀਆਂ ਜਿਹੜੀਆਂ ਕਰਨੀਆਂ ਤਹਿਸੀਲਾਂ ਤੋਂ ਬਦਲ ਕੇ ਸੇਵਾ ਕੇਂਦਰਾਂ ਦੇ ਵਿੱਚ ਲਿਜਾਈਆਂ ਜਾਣਗੀਆਂ। ਪੰਦਰਾਂ ਵੀਹ ਦਿਨਾਂ ਤੱਕ ਜਦੋਂ ਨਵਾਂ ਸਿਸਟਮ ਲਾਗੂ ਹੋ ਗਿਆ ਤਾਂ ਰਜਿਸਟਰੀਆਂ ਨੇ ਜਿਹੜੀਆਂ ਸਾਰੀਆਂ ਹੁਣ ਸੇਵਾ ਕੇਂਦਰਾਂ ਦੇ ਵਿੱਚ ਹੋਣਗੀਆਂ। ਦੂਜੀ ਗੱਲ, ਤੁਸੀਂ ਉੱਥੇ ਸਿਰਫ ਇੱਕ ਫੋਟੋ ਖਿਚਾ ਕੇ ਆਉਣੀ ਹੈ। ਇਸ ਤੋਂ ਬਾਅਦ ਸਾਰਾ ਕੰਮ ਸਰਕਾਰੀ ਬਾਬੂਆਂ ਦਾ ਹੋਊਗਾ, ਜਿਨ੍ਹਾਂ ਦੇ ਉੱਤੇ ਸਾਈਨ ਹੋਣੇ ਆ, ਜਿਨ੍ਹਾਂ ਨੇ ਜੋ ਵੀ ਪ੍ਰੋਸੈਸ ਅਧੀਨ ਰਜਿਸਟਰੀ ਹੁੰਦੀ ਹੈ। ਇਸ ਤੋਂ ਬਾਅਦ ਤੁਹਾਡੇ ਘਰੇ ਰਜਿਸਟਰੀ ਹੋ ਕੇ ਜਿਹੜੀ ਆ ਜੂਗੀ। ਇੱਕ ਸਰਕਾਰੀ ਮੁਲਾਜ਼ਮ ਜਿਹਦੀ ਇਹ ਡਿਊਟੀ ਹੋਊ, ਉਹ ਤੁਹਾਡੇ ਘਰੇ ਰਜਿਸਟਰੀ ਹੈ ਜਿਹੜੀ ਉਹ ਫੜਾ ਜੂਗਾ। ਤੀਸਰੀ ਗੱਲ, ਆਮ ਤੌਰ ਤੇ ਆਪਾਂ ਰਜਿਸਟਰੀ ਤੇ ਜਿਹੜੀ ਭਾਸ਼ਾ ਹੁੰਦੀ ਹੈ ਉਹ ਉਰਦੂ ਹੁੰਦੀ ਹੈ, ਹਰ ਕਿਸੇ ਦੇ ਸਮਝ ਨਹੀਂ ਆਉਂਦੀ। ਤਾਂ ਹੁਣ ਇਹ ਭਾਸ਼ਾ ਵੀ ਚੇਂਜ ਹੋ ਜੂਗੀ, ਇਹ 'ਤੇ ਪੰਜਾਬੀ ਤੁਹਾਨੂੰ ਜਿਹੜੀ ਦਿਖਾਈ ਦੇਊ। ਕਹਿਣ ਤੋਂ ਭਾਵ ਨਵੇਂ ਸਿਸਟਮ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਰਜਿਸਟਰੀਆਂ ਜਿਹੜੀਆਂ ਹੋਣਗੀਆਂ। ਇਸ ਤੋਂ ਇਲਾਵਾ ਹੋਰ ਆਪਸ਼ਨ ਵੀ ਰੱਖੀ ਜਾਊ, ਜੇਕਰ ਹਿੰਦੀ, ਅੰਗਰੇਜ਼ੀ ਦੇ ਵਿੱਚ ਰਜਿਸਟਰੀ ਕਰਵਾਉਣੀ ਹੈ ਤਾਂ ਉਹ ਲੈਂਗੁਏਜ ਵੀ ਉਹਦੇ ਵਿੱਚ ਐਡ ਹੋਊ। ਇਹ ਤੁਹਾਡੇ ਸਾਰੇ ਹੋਊ, ਇਹ ਤੁਹਾਡੇ ਕੋਲੇ ਆਪਸ਼ਨ ਹੋਊ। ਤਾਂ ਪੰਦਰਾਂ ਵੀਹ ਦਿਨਾਂ ਤੱਕ ਸਰਕਾਰ ਇਹ ਨਵਾਂ ਸਿਸਟਮ ਹੈ ਜਿਹੜਾ ਰਜਿਸਟਰੀਆਂ ਨੂੰ ਲੈ ਕੇ ਲਿਆਉਣ ਜਾ ਰਹੀ ਹੈ। ਤਾਂ ਜਾਣਕਾਰੀ ਨੂੰ ਤੁਸੀਂ ਵੀ ਸ਼ੇਅਰ ਕਰ ਦਿਓ।